ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਜਦੋਂ ਪਹਾੜੀਆਂ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਏ ਨੂੰ ਇੱਕ ਮਹੀਨਾ ਬੀਤ ਗਿਆ, ਤਾਂ ਪਹਾੜੀਆਂ ਨੇ ਕੇਸਰੀ ਚੰਦ ਜਸਵਾਲੀਏ ਦੀ ਪ੍ਰੇਰਨਾ ਮੰਨ ਕੇ ਇੱਕ ਮਸਤ ਹਾਥੀ ਨੂੰ ਬਹੁਤ ਸਾਰੀ ਸ਼ਰਾਬ ਪਿਲਾ ਕੇ ਕਿਲ੍ਹੇ ਦਾ ਦਰਵਾਜ਼ਾ ਟੱਕਰ ਮਾਰ ਕੇ ਤੋੜਨ ਵਾਸਤੇ ਭੇਜਿਆ ਅਤੇ ਹਾਥੀ ਦੇ ਪਿੱਛੇ ਰਾਜਿਆਂ ਦੀ ਬਹੁਤ ਸਾਰੀ ਸੈਨਾ ਲੱਗ ਪਈ ਕਿ ਜਦ ਕਿਲ੍ਹੇ ਦਾ ਦਰਵਾਜ਼ਾ ਟੁੱਟ ਜਾਵੇਗਾ ਤਾਂ ਅੰਦਰ ਵੜ ਕੇ ਸਿੰਘਾਂ ਦੀ ਕਟਾ ਵੱਢ ਕਰ ਦਿਆਂਗੇ ਅਤੇ ਗੁਰੂ ਜੀ ਨੂੰ ਫੜ ਕੇ ਲੈ ਆਵਾਂਗੇ। ਇਸ ਗੱਲ ਦਾ ਜਦ ਗੁਰੂ ਜੀ ਨੂੰ ਪਤਾ ਲੱਗਾ ਤਾਂ ਆਪ ਜੀ ਨੇ ਭਾਈ ਦੁਨੀ ਚੰਦ ਨੂੰ ਹੁਕਮ ਦਿੱਤਾ ਕਿ ਤੂੰ ਅੱਗੇ ਹੋ ਕੇ ਇਸ ਹਾਥੀ ਦਾ ਟਾਕਰਾ ਕਰਕੇ ਇਸ ਨੂੰ ਪਿੱਛੇ ਭਜਾ ਦਿਓ। ਪਰ ਦੁਨੀ ਚੰਦ ਭਾਵੇਂ ਸਰੀਰ ਕਰਕੇ ਬਹੁਤ ਮੋਟਾ ਸੀ, ਪਰ ਹੌਸਲਾ ਨਾ ਹੋਣ ਕਰਕੇ ਡਰ ਕੇ ਰਾਤ ਨੂੰ ਕਿਲ੍ਹੇ ਦੀ ਕੰਧ ਟੱਪ ਕੇ ਦੌੜ ਗਿਆ। ਦੁਨੀ ਚੰਦ ਦਾ ਇਸ ਤਰ੍ਹਾਂ ਦੌੜ ਜਾਣਾ ਸੁਣ ਕੇ ਗੁਰੂ ਜੀ ਨੇ ਭਾਈ ਬਚਿੱਤਰ ਸਿੰਘ ਨੂੰ ਹਾਥੀ ਨਾਲ ਟੱਕਰ ਲੈਣ ਦੀ ਆਗਿਆ ਕੀਤੀ। ਭਾਈ ਬਚਿੱਤਰ ਸਿੰਘ ਗੁਰੂ ਜੀ ਦੀ ਆਗਿਆ ਦਾ ਪਾਲਣ ਕਰਦਾ ਹੋਇਆ ਬਰਛਾ ਲੈ ਕੇ ਘੋੜੇ ਉੱਤੇ ਅਸਵਾਰ ਹੋ ਕੇ ਤਿਆਰ ਹੋ ਗਿਆ। ਉੱਧਰੋਂ ਜਦ ਮਸਤ ਹਾਥੀ ਝੂਮਦਾ ਹੋਇਆ ਜਦ ਕਿਲ੍ਹੇ ਦੇ ਦਰਵਾਜ਼ੇ ਦੇ ਨੇੜੇ ਆਇਆ ਤਾਂ ਬਚਿੱਤਰ ਸਿੰਘ ਨੇ ਕਿਲ੍ਹੇ ਦੇ ਦਰਵਾਜ਼ੇ ਤੋਂ ਬਾਹਰ ਨਿਕਲ ਕੇ ਘੋੜੇ ਦੀ ਪਿੱਠ ਉੱਤੇ ਉਛਲ ਕੇ ਹਾਥੀ ਦੇ ਮੱਥੇ ਵਿੱਚ ਇਤਨਾ ਜ਼ੋਰ ਦੀ ਬਰਛਾ ਮਾਰਿਆ ਕਿ ਹਾਥੀ ਚੀਕਾਂ ਮਾਰਦਾ ਪਿੱਛੇ ਨੂੰ ਦੌੜ ਗਿਆ। ਪਹਾੜੀ ਸੈਨਾ ਦੇ ਅਨੇਕਾਂ ਯੋਧੇ ਇਸ ਤਰ੍ਹਾਂ ਬੇਤਹਾਸ਼ਾ ਭੱਜੇ ਜਾਂਦੇ ਹਾਥੀ ਦੇ ਪੈਰਾਂ ਹੇਠਾਂ ਆ ਕੇ ਮਰ ਗਏ। ਇਸ ਨਾਲ ਪਹਾੜੀਆਂ ਦੀ ਸੈਨਾ ਵਿੱਚ ਭਾਂਜ ਪੈ ਗਈ ਅਤੇ ਸਿੰਘਾਂ ਨੇ ਕਿਲ੍ਹੇ ਵਿੱਚੋਂ ਨਿਕਲ ਕੇ ਬਹੁਤ ਕੱਟ ਵੱਢ ਕੀਤੀ। ਇਸ ਮੁੱਠ ਭੇੜ ਵਿੱਚ ਹੀ ਭਾਈ ਉਦੈ ਸਿੰਘ ਨੇ ਰਾਜਾ ਕੇਸਰੀ ਚੰਦ ਦਾ ਤਲਵਾਰ ਨਾਲ ਸਿਰ ਵੱਢ ਕੇ ਨੇਜੇ ਉੱਤੇ ਟੰਗ ਕੇ ਗੁਰੂ ਜੀ ਦੇ ਚਰਨਾਂ ਵਿੱਚ ਲਿਆ ਰੱਖਿਆ।
ਕੇਸਰੀ ਚੰਦ ਦੀ ਮੌਤ ਵੇਖ ਕੇ ਪਹਾੜੀਆਂ ਦੇ ਹੌਸਲੇ ਟੁੱਟ ਗਏ ਅਤੇ ਮੈਦਾਨ ਛੱਡ ਕੇ ਭੱਜ ਗਏ। ਦੂਸਰੇ ਦਿਨ ਫਿਰ ਘਮਸਾਨ ਦਾ ਯੁੱਧ ਹੋਇਆ। ਦੋਹਾਂ ਪਾਸਿਆਂ ਤੋਂ ਬਹੁਤ ਜਵਾਨਾਂ ਦਾ ਜਾਨੀ ਨੁਕਸਾਨ ਹੋਇਆ। ਇਸ ਘਮਸਾਨ ਯੁੱਧ ਵਿੱਚ ਜਦ ਰਾਜਾ ਘੁਮੰਡ ਚੰਦ ਫੱਟੜ ਹੋ ਕੇ ਪਿੱਛੇ ਹਟ ਗਿਆ ਤਾਂ ਉਸ ਨੂੰ ਵੇਖ ਕੇ ਪਹਾੜੀ ਸੈਨਾ ਵੀ ਮੈਦਾਨ ਖਾਲੀ ਕਰ ਗਈ। ਸਿੰਘ ਫਤਿਹ ਪ੍ਰਾਪਤ ਕਰਕੇ ਕਿਲ੍ਹੇ ਵਿੱਚ ਗੁਰੂ ਜੀ ਕੋਲ ਆ ਗਏ। ਗੁਰੂ ਜੀ ਸਿੰਘਾਂ ਉੱਤੇ ਬਹੁਤ ਪ੍ਰਸੰਨ ਹੋਏ ਅਤੇ ਥਾਪੜਾ ਦੇ ਕੇ ਬਹੁਤ ਖੁਸ਼ੀਆਂ ਬਖਸ਼ੀਆਂ। ਇੱਧਰ ਪਹਾੜੀਏ ਰਾਤੋਂ ਰਾਤ ਹੀ ਆਪਣਾ ਰਹਿੰਦਾ ਖੂੰਹਦਾ ਸਮਾਨ ਅਤੇ ਆਦਮੀ ਲੈ ਕੇ ਵਾਪਸ ਆਪਣੇ ਦੇਸਾਂ ਨੂੰ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।